ਉਦਾਸੀਆਂ ਦੇ ਦੌਰਾਨ ਭਾਈ ਬਾਲੇ ਨੇ ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿਹਾ, ਮਹਾਰਾਜ ਮੈਨੂੰ ਸੱਤ ਦੀਪ ਵਿਖਾਓ। ਗੁਰੂ ਜੀ ਨੇ ਕਿਹਾ, ਸਭ ਤੋਂ ਉੱਤਮ ਜੰਬੂ ਦੀਪ ਹੈ, ਇਸ ਦਾ ਵਿਸਥਾਰ ਇੱਕ ਲੱਖ ਯੋਜਨ ਹੈ। ਇਹ ਸਾਰੇ ਦੀਪਾਂ ਦੇ ਵਿਚਕਾਰ ਹੈ। ਇਸ ਦੀਪ ਵਿੱਚ ਹੀ ਸਭ ਤੋਂ ਵੱਡਾ ਸੁਮੇਰ ਪਰਬਤ ਹੈ ਜੋ ਇੱਕ ਲੱਖ ਯੋਜਨ ਹੈ। ਅੱਧਾ ਹੇਠਾਂ ਧਰਤੀ ਵਿੱਚ ਹੈ ਤੇ ਅੱਧਾ ਉੱਪਰ ਦਿਸਦਾ ਹੈ। ਨੌ ਖੰਡ ਜਿਹੜੇ ਤੈਨੂੰ ਵਿਖਾਏ ਹਨ, ਉਹਨਾਂ ਦੇ ਵਿਚਕਾਰਲੀ ਧਰਤੀ ਹੀ ਭਾਰਤ ਖੰਡ ਹੈ। ਗੁਰੂ ਜੀ ਸਮੁੰਦਰ ਦੇ ਪਾਰ ਲੰਘ ਕੇ ਪਲਖ ਦੀਪ ਗਏ। ਇਸ ਦੀਪ ਵਿੱਚ ਲੋਕਾਂ ਦੀ ਉਮਰ ਹਜ਼ਾਰ ਵਰ੍ਹੇ ਦੀ ਹੁੰਦੀ ਸੀ। ਦੇਵਤਿਆਂ ਵਰਗੇ ਉਹਨਾਂ ਦੇ ਕਾਰ ਵਿਹਾਰ ਸਨ। ਇਸ ਦੀਪ ਦੇ ਸੱਤ ਖੰਡ ਸਨ, ਸੱਤ ਨਦੀਆਂ ਚੱਲਦੀਆਂ ਸਨ, ਲੋਕ ਸੁਖੀ ਵਸਦੇ ਸਨ। ਉਹਨਾਂ ਗੁਰੂ ਜੀ ਨੂੰ ਕਿਹਾ, ਇੱਥੋਂ ਦੇ ਵਸਨੀਕਾਂ ਵਿੱਚ ਤਿੰਨ ਦੋਸ਼ ਹਨ। ਜਿਸ ਨੂੰ ਇਹ ਆਪ ਤੋਂ ਵੱਡਾ ਸਮਝਦੇ ਹਨ, ਉਸ ਨਾਲ ਈਰਖਾ ਕਰਦੇ ਹਨ। ਆਪਣੇ ਤੋਂ ਮਾੜੇ ਨੂੰ ਵੇਖ ਕੇ ਹੰਕਾਰ ਕਰਦੇ ਹਨ। ਜਿਸ ਨੂੰ ਆਪਣੇ ਬਰਾਬਰ ਜਾਣਦੇ ਹਨ, ਉਸ ਦੀ ਨਿੰਦਿਆ ਕਰਦੇ ਹਨ। ਇਹਨਾਂ ਗੱਲਾਂ ਕਰਕੇ ਲੋਕ ਦੁਖੀ ਹਨ, ਹੋਰ ਸਭ ਸੁੱਖ ਹੀ ਸੁੱਖ ਹਨ। ਉਹਨਾਂ ਦੀ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਜੇ ਸਾਡੇ ਬਚਨ ਮੰਨੋਗੇ ਤਾਂ ਤੁਹਾਡੇ ਇਹ ਤਿੰਨੇ ਹੀ ਦੁੱਖ ਦੂਰ ਹੋ ਜਾਣਗੇ ਅਤੇ ਸਦਾ ਆਨੰਦ ਰਹੋਗੇ। ਉਹਨਾਂ ਨੇ ਕਿਹਾ, ਮਹਾਰਾਜ ਜੀ ਸਾਨੂੰ ਸਿੱਖਿਆ ਦਿਓ ਜਿਸ ਨਾਲ ਸਾਨੂੰ ਸਦਾ ਆਨੰਦ ਰਹੇ। ਗੁਰੂ ਜੀ ਨੇ ਕਿਹਾ, ਸਾਰਿਆਂ ਵਿੱਚ ਇੱਕ ਪਰਮਾਤਮਾ ਵਸ ਰਿਹਾ ਹੈ, ਉਸ ਤੋਂ ਬਿਨਾਂ ਹੋਰ ਕੋਈ ਨਹੀਂ। ਜਦ ਤੁਸੀਂ ਇਹ ਗੱਲ ਸਮਝ ਲਵੋਗੇ ਤਾਂ ਤੁਹਾਨੂੰ ਦਵੈਤ ਨਹੀਂ ਹੋਵੇਗੀ। ਸਤਨਾਮ ਦਾ ਸਿਮਰਨ ਕਰਿਆ ਕਰੋ, ਤਿਹਾਵਲ ਦਾ ਕੜਾਹ ਪ੍ਰਸ਼ਾਦ ਅਰਦਾਸ ਕਰਕੇ ਸਿੱਖਾਂ ਨੂੰ ਛਕਾਇਆ ਕਰੋ। ਤੁਹਾਨੂੰ ਕੋਈ ਦੁੱਖ, ਈਰਖਾ, ਨਿੰਦਿਆ ਆਦਿ ਨਹੀਂ ਲੱਗੇਗਾ। ਆਪ ਜੀ ਦੇ ਇਹ ਮਿੱਠੇ ਬਚਨ ਸੁਣ ਕੇ ਸਾਰੇ ਲੋਕਾਂ ਨੇ ਸਿੱਖੀ ਧਾਰਨ ਕਰ ਲਈ। ਗੁਰੂ ਜੀ ਕੁਝ ਦਿਨ ਇੱਥੇ ਟਿਕ ਕੇ ਅੱਗੇ ਗੰਨੇ ਦੇ ਰਸ ਦਾ ਸਮੁੰਦਰ ਲੰਘ ਕੇ ਸ਼ਾਲ ਮਲੀ ਦੀਪ ਵਿੱਚ ਪਹੁੰਚ ਗਏ। ਇਹ ਨਾਮ ਸਿੰਮਲ ਬ੍ਰਿਛ ਦੇ ਨਾਮ ਤੇ ਪ੍ਰਸਿੱਧ ਹੈ। ਗੁਰੂ ਜੀ ਇੱਕ ਨਗਰ ਵਿੱਚ ਜਾ ਬੈਠੇ। ਬਹੁਤ ਲੋਕ ਆਪ ਜੀ ਦੇ ਦਰਸ਼ਨ ਕਰਨ ਆਏ। ਜਦ ਉੱਥੋਂ ਦੇ ਰਾਜੇ ਨੂੰ ਖਬਰ ਹੋਈ ਦੂਸਰੇ ਦੀਪ ਦਾ ਸੰਤ ਆਇਆ ਹੈ, ਤਾਂ ਉਹ ਬਹੁਤ ਉੱਤਮ ਭੇਟਾ ਲੈ ਕੇ ਗੁਰੂ ਜੀ ਕੋਲ ਹਾਜ਼ਰ ਹੋਇਆ। ਗੁਰੂ ਜੀ ਨੇ ਕਿਹਾ, ਸਤਨਾਮ ਦਾ ਸਿਮਰਨ ਸਦਾ ਕਰਦੇ ਰਹੋ, ਗੁਰੂ ਨਮਿਤ ਕੜਾਹ ਪ੍ਰਸਾਦ ਕਰਕੇ ਸੰਗਤ ਵਿੱਚ ਵਰਤਾਓ, ਸਦਾ ਸੁਖੀ ਰਹੋਗੇ। ਜਦ ਰਾਜੇ ਨੇ ਗੁਰੂ ਜੀ ਦੇ ਬਚਨ ਮੰਨ ਲਏ ਤਾਂ ਆਪ ਜੀ ਨੇ ਉਸ ਨੂੰ ਚਰਨ ਪੌਲ ਦੇ ਕੇ ਆਪਣਾ ਸਿੱਖ ਬਣਾਇਆ। ਉਪਰੰਤ ਹੋਰ ਬਹੁਤ ਲੋਕ ਚਰਨ ਪੌਲ ਲੈ ਕੇ ਆਪ ਜੀ ਦੇ ਸਿੱਖ ਬਣੇ। ਕੁਝ ਦਿਨ ਇੱਥੇ ਬਤੀਤ ਕਰਕੇ ਗੁਰੂ ਜੀ ਇਹ ਚਾਰ ਲੱਖ ਯੋਜਨ ਦਾ ਦੀਪ ਲੰਘ ਕੇ ਸ਼ਰਾਬ ਦੇ ਸਮੁੰਦਰ ਤੋਂ ਪਾਰ ਕੁਛ ਦੀਪ ਵਿੱਚ ਪਹੁੰਚ ਗਏ। ਇੱਥੇ ਕੁਸ਼ਾ ਬਹੁਤ ਹੁੰਦੀ ਹੈ, ਜਿਸ ਕਰਕੇ ਇਸ ਦਾ ਨਾਮ ਕੁਸ਼ ਪ੍ਰਸਿੱਧ ਹੈ। ਗੁਰੂ ਜੀ ਇੱਕ ਨਗਰ ਵਿੱਚ ਜਾ ਬੈਠੇ। ਉੱਥੇ ਬਹੁਤ ਲੋਕ ਭੇਟਾ ਲੈ ਕੇ ਆਪ ਜੀ ਦੇ ਦਰਸ਼ਨ ਕਰਨ ਆਏ। ਗੁਰੂ ਜੀ ਨੇ ਉਹਨਾਂ ਨੂੰ ਉਪਦੇਸ਼ ਦਿੱਤਾ ਕਿ ਸਤਨਾਮ ਦਾ ਸਿਮਰਨ ਕਰਿਆ ਕਰੋ, ਸੰਤਾਂ ਦੀ ਸੇਵਾ ਕਰਿਆ ਕਰੋ, ਮਨ ਦੇ ਵਿਕਾਰ ਦੂਰ ਕਰਕੇ ਸ਼ੁੱਧ ਹਿਰਦੇ ਨਾਲ ਨਾਮ ਜਪਿਆ ਕਰੋ। ਇਹ ਬਚਨ ਸੁਣ ਕੇ ਬਹੁਤ ਲੋਕਾਂ ਨੇ ਚਰਨ ਪੌਲ ਲੈ ਕੇ ਸਿੱਖੀ ਧਾਰਨ ਕਰ ਲਈ। ਇੱਥੋਂ ਗੁਰੂ ਜੀ ਅੱਠ ਯੋਜਨ ਦਾ ਰਸਤਾ ਲੰਘ ਕੇ ਘਿਓ ਦੇ ਸਮੁੰਦਰ ਉੱਤੋਂ ਚੱਲ ਕੇ ਕਰੋਪ ਦੀਪ ਪਹੁੰਚ ਗਏ। ਗੁਰੂ ਜੀ ਇੱਕ ਨਗਰ ਵਿੱਚ ਜਾ ਬੈਠੇ। ਇਸ ਦੀਪ ਦੇ ਲੋਕ ਬੜੇ ਸੁੰਦਰ ਸਨ, ਜੋ ਸਦਾ ਵਿਸ਼ਿਆਂ ਵਿੱਚ ਲਪਾਇਮਾਨ ਰਹਿੰਦੇ ਸਨ। ਗੁਰੂ ਜੀ ਨੂੰ ਵੇਖ ਕੇ ਬਹੁਤ ਲੋਕ ਦਰਸ਼ਨ ਕਰਨ ਆਏ। ਜਦ ਰਾਜੇ ਨੂੰ ਖਬਰ ਹੋਈ ਤਾਂ ਬਹੁਤ ਕੁਝ ਲੈ ਕੇ ਹਾਜ਼ਰ ਹੋਇਆ। ਗੁਰੂ ਜੀ ਨੇ ਉਸ ਨੂੰ ਸੁਮਾਰਗ ਤੋਰਨ ਵਾਸਤੇ ਕਿਹਾ, ਹੇ ਰਾਜਾ, ਕਾਲ ਬੜਾ ਬਲੀ ਹੈ ਜੋ ਸਾਰੇ ਸੰਸਾਰ ਨੂੰ ਖਾ ਰਿਹਾ ਹੈ। ਉਸ ਪਾਸੋਂ ਕਿਸੇ ਦਾ ਛੁਟਕਾਰਾ ਨਹੀਂ ਹੈ। ਤੂੰ ਉਸ ਪਰਮਾਤਮਾ ਦੀ ਸ਼ਰਨ ਗ੍ਰਹਿਣ ਕਰ ਲੈ ਜਿਸ ਦੇ ਬਰਾਬਰ ਹੋਰ ਕੋਈ ਨਹੀਂ ਹੈ। ਜਨਮ ਮਰਨ ਤੋਂ ਤਦੋਂ ਛੁਟਕਾਰਾ ਹੋਵੇਗਾ ਜਦ ਵਿਸ਼ੇ ਵਿਕਾਰਾਂ ਨੂੰ ਤਿਆਗ ਦਿਓਗੇ। ਗੁਰੂ ਤੇ ਨਿਸ਼ਚਾ ਕਰਕੇ ਸਤਨਾਮ ਦਾ ਸਿਮਰਨ ਕਰੋ। ਗੁਰੂ ਜੀ ਨੇ ਕੁਝ ਦਿਨ ਇੱਥੇ ਟਿਕ ਕੇ ਸਤਸੰਗ ਦੀ ਮਰਿਆਦਾ ਚਲਾਈ ਅਤੇ ਪ੍ਰੇਮ ਭਗਤੀ ਵਿੱਚ ਲੋਕਾਂ ਨੂੰ ਲਾ ਕੇ ਅੱਗੇ ਚੱਲ ਪਏ। ਸੋਲਾਂ ਯੋਜਨ ਦਾ ਇਹ ਦੀਪ ਲੰਘ ਕੇ ਅੱਗੇ ਦੁੱਧ ਦਾ ਸਮੁੰਦਰ ਆਇਆ। ਉਸ ਉੱਤੇ ਤੁਰ ਕੇ ਗੁਰੂ ਜੀ ਸਾਖ ਦੀਪ ਵਿੱਚ ਪਹੁੰਚ ਗਏ। ਇਸ ਦੀਪ ਵਿੱਚ ਦੁੱਧ ਦੀਆਂ ਨਦੀਆਂ ਤੇ ਮਿਸਰੀ ਦੇ ਪਹਾੜ ਸਨ। ਇਸਤਰੀਆਂ ਅਪਛਰਾ ਵਾਂਗੂ ਸੁੰਦਰ ਸਨ। ਗੁਰੂ ਜੀ ਨੂੰ ਦੂਸਰੇ ਦੀਪ ਦਾ ਆਦਮੀ ਵੇਖ ਕੇ ਬਹੁਤ ਲੋਕ ਇਕੱਠੇ ਹੋ ਗਏ। ਪੁੱਛਣ ਲੱਗੇ, ਤੁਸੀਂ ਇੱਥੇ ਕਿਸ ਤਰ੍ਹਾਂ ਆ ਗਏ ਹੋ? ਗੁਰੂ ਜੀ ਨੇ ਕਿਹਾ, ਜਿਸ ਦੀ ਸੱਤਾ ਨਾਲ ਸਾਰੇ ਗੁਪਤ ਪ੍ਰਗਟ ਕੰਮ ਹੋ ਰਹੇ ਹਨ ਅਤੇ ਜਿਸ ਦੀ ਸੱਤਾ ਬਿਨਾਂ ਕੋਈ ਕਾਰ ਵਿਹਾਰ ਨਹੀਂ ਹੋ ਸਕਦਾ, ਅਸੀਂ ਉਸ ਦੇ ਆਸਰੇ ਇੱਥੇ ਆ ਗਏ ਹਾਂ। ਜੇ ਤੁਸੀਂ ਵੀ ਉਸ ਦੀ ਸ਼ਰਨ ਲਵੋਗੇ ਤਾਂ ਸਾਰੇ ਸੁੱਖ ਪ੍ਰਾਪਤ ਹੋਣਗੇ। ਇਹ ਵਿਸ਼ੇ ਆਨੰਦ ਕਟੋਰੇ ਦਾ ਪਾਣੀ ਸਮਾਨ ਤੁੱਛ ਜਾਣੋ, ਜੋ ਡੁੱਲ ਵੀ ਜਾਂਦਾ ਹੈ, ਜੂਠਾ ਵੀ ਹੋ ਜਾਂਦਾ ਹੈ ਅਤੇ ਠੰਡਾ ਤੱਤਾ ਵੀ ਛੇਤੀ ਹੀ ਹੋ ਜਾਂਦਾ ਹੈ। ਨਾਮ ਸਿਮਰਨ ਦਾ ਜੋ ਆਨੰਦ ਹੈ, ਇਹ ਨਦੀ ਸਮਾਨ ਜਾਣੋ, ਜੋ ਵੱਧਦਾ ਘਟਦਾ ਰਹਿੰਦਾ ਹੈ ਤੇ ਪਿਛਲੇ ਸਾਰੇ ਦੋਸ਼ਾਂ ਨੂੰ ਨਾਸ ਕਰ ਦਿੰਦਾ ਹੈ। ਇਸ ਤੋਂ ਉਪਰੰਤ ਗਿਆਨਾਨੰਦ ਹੈ, ਜੋ ਸਮੁੰਦਰ ਦੇ ਪਾਣੀ ਵਾਂਗੂ ਅਥਾਹ ਤੇ ਇੱਕ ਰਸ ਰਹਿਣ ਵਾਲਾ ਹੈ। ਇਸ ਕਰਕੇ ਤੁਸੀਂ ਪਰਮਾਤਮਾ ਦਾ ਨਾਮ ਜਪ ਕਰਕੇ, ਗਿਆਨ ਪ੍ਰਾਪਤੀ ਕਰਕੇ ਸੁੱਖਾਂ ਦੇ ਘਰ ਪਰਮਾਤਮਾ ਵਿੱਚ ਪਹੁੰਚ ਜਾਓਗੇ। ਇਹ ਸਰੀਰ ਕਰਮਾਂ ਦਾ ਬ੍ਰਿਛ ਹੈ, ਅਰੋਗਤਾ ਇਸ ਦੀਆਂ ਟਾਹਣੀਆਂ ਹਨ। ਧਰਮ ਦਾ ਕਰਮ ਕਰਨਾ ਇਸ ਨੂੰ ਪਾਣੀ ਦੇਣਾ ਹੈ। ਇਸ ਨੂੰ ਸਿਮਰਨ ਦੇ ਸੁੰਦਰ ਫੁੱਲ ਲੱਗਦੇ ਹਨ, ਉਪਰੰਤ ਇਸ ਨੂੰ ਗਿਆਨ ਦਾ ਸੁੰਦਰ ਫਲ ਲੱਗਦਾ ਹੈ। ਇਹ ਵਿਚਾਰ ਕਰਕੇ ਮਨ ਦੇ ਵਿਕਾਰ ਤਿਆਗ ਕੇ ਸਤਨਾਮ ਦਾ ਸਿਮਰਨ ਸਦਾ ਕਰੋ। ਉਪਰੰਤ ਗੁਰੂ ਜੀ ਕੁਝ ਦਿਨ ਇੱਥੇ ਟਿਕ ਕੇ ਅੱਗੇ ਨੂੰ ਤੁਰ ਪਏ। ਇਸ ਦੀਪ ਦਾ ਰਸਤਾ ਲੰਘ ਕੇ ਸ਼ਹਿਰ ਦੇ ਸਮੁੰਦਰ ਦੇ ਕਿਨਾਰੇ ਪਹੁੰਚ ਗਏ। ਇਸ ਨੂੰ ਪਾਰ ਕਰਕੇ ਗੁਰੂ ਜੀ ਪੁਸ਼ਕਾਰ ਦੀਪ ਵਿੱਚ ਆ ਗਏ ਅਤੇ ਇੱਕ ਪਿੰਡ ਵੇਖ ਕੇ ਉੱਥੇ ਬੈਠ ਕੇ ਲੋਕਾਂ ਨੂੰ ਸਤਨਾਮ ਦਾ ਉਪਦੇਸ਼, ਸੰਤਾਂ ਦੀ ਸੇਵਾ ਅਤੇ ਭਾਊ ਭਗਤੀ ਦ੍ਰਿੜ ਕਰਾ ਕੇ ਗੁਰੂ ਜੀ ਅੱਗੇ ਸੱਤਵੇਂ ਸਮੁੰਦਰ ਦੇ ਕਿਨਾਰੇ ਜਾ ਖੜੇ ਹੋਏ ਅਤੇ ਮਰਦਾਨੇ ਨੇ ਦੱਸਿਆ ਕਿ ਇਹੀ ਸੱਤਵਾਂ ਦੀਪ ਹੈ। ਇਹ ਸਾਗਰ ਸਾਰਾ ਮਿੱਠੇ ਪਾਣੀ ਦਾ ਹੈ। ਮਰਦਾਨੇ ਨੇ ਪੁੱਛਿਆ, ਮਹਾਰਾਜ, ਇਸ ਤੋਂ ਪਰੇ ਹੋਰ ਕੀ ਹੈ? ਗੁਰੂ ਜੀ ਨੇ ਬਚਨ ਕੀਤਾ ਕਿ ਇਸ ਤੋਂ ਅੱਗੇ ਸੋਨੇ ਦੀ ਕੁਝ ਧਰਤੀ ਹੈ ਅਤੇ ਫਿਰ ਲੋਕਾ ਲੋਕ ਨਾਮ ਦਾ ਇੱਕ ਪਹਾੜ ਹੈ, ਜਿਸ ਨੇ ਸਾਰੇ ਦੀਪਾਂ ਨੂੰ ਆਪਣੇ ਘੇਰੇ ਵਿੱਚ ਲਿਆ ਹੋਇਆ ਹੈ। ਉਸ ਤੋਂ ਪਰੇ ਹੋਰ ਕੁਝ ਨਹੀਂ ਹੈ। ਇਸ ਦੇ ਘੇਰੇ ਦੇ ਅੰਦਰ ਹੀ ਚੰਦ, ਸੂਰਜ ਤੇ ਤਾਰਿਆਂ ਦਾ ਪ੍ਰਕਾਸ਼ ਹੋ ਰਿਹਾ ਹੈ। ਪਾਰ-ਵਾਰ ਕੋਈ ਪ੍ਰਕਾਸ਼ ਨਹੀਂ ਹੈ, ਬਹੁਤ ਗਾੜਾ ਅੰਧੇਰਾ ਹੈ। ਜੇ ਬਾਰਾਂ ਸੂਰਜ ਵੀ ਚੜ੍ਹ ਪੈਣ, ਉਹ ਵੀ ਇਸ ਹਨੇਰੇ ਵਿੱਚ ਹਨੇਰੇ ਹੀ ਹੋ ਜਾਣ। ਹੁਣ ਚਲੋ ਸਭ ਤੋਂ ਸ੍ਰੇਸ਼ਟ ਜੰਬੂ ਦੀਪ ਨੂੰ ਚੱਲੀਏ। ਇਹ ਬਚਨ ਕਰਕੇ ਗੁਰੂ ਜੀ ਮਨ ਦੇ ਫੁਰਨੇ ਨਾਲ ਹੀ ਜੰਬੂ ਦੀਪ ਵਿੱਚ ਆ ਗਏ।
ਜੰਬੂਦੀਪ ਵਿੱਚ ਆਣ ਕੇ ਗੁਰੂ ਜੀ ਗੋਰਖ ਦੇ ਅਸਥਾਨ ਤੇ ਆ ਗਏ। ਸਿੱਧਾਂ ਨੇ ਇੱਕ ਤਿਲ ਲੈ ਕੇ ਗੁਰੂ ਜੀ ਦੇ ਭੇਟਾ ਰੱਖ ਕੇ ਕਿਹਾ, ਤਪਾ ਜੀ, ਇਸ ਨੂੰ ਸਾਰੇ ਸਿੱਧਾਂ ਵਿੱਚ ਵਰਤਾ ਦਿਓ। ਫਿਰ ਸਿੱਧਾਂ ਨੇ ਉੱਥੋਂ ਸਾਰਾ ਪਾਣੀ ਵੀ ਛੁਪਾ ਦਿੱਤਾ। ਸਿੱਧਾਂ ਦੀ ਸਾਰੀ ਗੱਲ ਵੇਖ ਕੇ ਗੁਰੂ ਜੀ ਨੇ ਭਾਈ ਬਾਲੇ ਨੂੰ ਕਿਹਾ ਕਿ ਬਾਲਾ, ਇਸ ਤਿਲ ਨੂੰ ਕੁੰਡੇ ਵਿੱਚ ਘੋਟ ਕੇ ਸਾਰਿਆਂ ਵਿੱਚ ਵਰਤਾ ਦਿਓ। ਜਦ ਉੱਥੇ ਪਾਣੀ ਨਾ ਮਿਲਿਆ ਤਾਂ ਗੁਰੂ ਜੀ ਨੇ ਕੁਝ ਦੂਰ ਵਗ ਰਹੀ ਇੱਕ ਨਦੀ ਨੂੰ ਉੱਚੀ ਆਵਾਜ਼ ਨਾਲ ਸੱਦਿਆ ਤੇ ਉਹ ਤਤਕਾਲ ਹੀ ਗੁਰੂ ਜੀ ਦੇ ਪਾਸ ਆ ਗਈ। ਉੱਥੋਂ ਪਾਣੀ ਦਾ ਬਰਤਨ ਭਰ ਕੇ ਉਸ ਵਿੱਚ ਤਿਲ ਘੋਟ ਕੇ ਮਿਲਾ ਦਿੱਤਾ ਤੇ ਸਭ ਸਿੱਧਾਂ ਵਿੱਚ ਵਰਤਾ ਦਿੱਤਾ। ਸਿੱਧ ਬੜੇ ਲੱਜਿਆਵਾਨ ਹੋ ਗਏ। ਤਦ ਮੰਗਲਨਾਥ ਸਿੱਧ ਬੋਲਿਆ ਕਿ ਆਪ ਕਲਯੁਗ ਵਿੱਚ ਪੂਰਨ ਅਵਤਾਰ ਹੋ। ਇਹ ਮੂਰਖ ਤੁਹਾਡੀ ਬਰਾਬਰੀ ਕਰਨਾ ਚਾਹੁੰਦੇ ਹਨ ਤੇ ਪਿੱਛੋਂ ਸ਼ਰਮਿੰਦੇ ਹੋ ਕੇ ਪਛਤਾਉਂਦੇ ਹਨ। ਤੁਹਾਡੀ ਮਹਿਮਾ ਨਹੀਂ ਜਾਣਦੇ ਤੇ ਆਪਣੇ ਹੰਕਾਰ ਵਿੱਚ ਹੀ ਆਕੜੇ ਫਿਰਦੇ ਹਨ। ਗੁਰੂ ਜੀ ਨੇ ਕਿਹਾ, ਮੰਗਲਨਾਥ, ਨਾਮ ਤੋਂ ਬਿਨਾਂ ਗਤੀ ਨਹੀਂ ਹੋ ਸਕਦੀ। ਨਾਮ ਤੋਂ ਬੇਮੁਖ ਬਹੁਤ ਦੁੱਖ ਪਾਉਂਦੇ ਹਨ। ਇਹ ਸੁਣ ਕੇ ਭੰਗਰਨਾਥ ਨੇ ਕਿਹਾ, ਜੋਗ ਗਿਆਨ ਬਿਨਾਂ ਮੁਕਤੀ ਨਹੀਂ ਮਿਲਦੀ, ਤੁਸੀਂ ਕਿਸ ਤਰ੍ਹਾਂ ਨਾਮ ਨੂੰ ਮੁਕਤੀ ਦਾਤ ਕਹਿੰਦੇ ਹੋ? ਗੁਰੂ ਜੀ ਨੇ ਕਿਹਾ ਕਿ ਜਦੋਂ ਨਾਮ ਵਿੱਚ ਮਨ ਟਿਕ ਜਾਵੇ ਤਦੋਂ ਪਰਮਾਤਮਾ ਦੀ ਕਿਰਪਾ ਨਾਲ ਹਿਰਦੇ ਵਿੱਚ ਗਿਆਨ ਉਤਪੰਨ ਹੋ ਜਾਂਦਾ ਹੈ। ਵਿਚਾਰ ਕੇ ਵੇਖ ਲਵੋ, ਨਾਮ ਤੋਂ ਬਿਨਾਂ ਜੋਗ ਨਹੀਂ ਹੁੰਦਾ। ਇਸ ਕਰਕੇ ਸਾਰੀਆਂ ਸਿੱਧੀਆਂ ਵਿੱਚ ਨਾਮ ਹੀ ਸੁਖਕਾਰ ਜਾਣੋ। ਕਲਯੁਗ ਵਿੱਚ ਨਾਮ ਸੰਸਾਰ ਸਮੁੰਦਰ ਤੋਂ ਪਾਰ ਕਰਨ ਵਾਲੀ ਬੇੜੀ ਹੈ। ਸਿੱਧਾਂ ਨੂੰ ਲੱਜਿਤ ਕਰਨ ਵਾਸਤੇ ਗੁਰੂ ਜੀ ਨੇ ਇੱਕ ਸ਼ਬਦ ਉਚਾਰਨ ਕੀਤਾ, ਜਿਸ ਦਾ ਭਾਵ ਸੀ ਕਿ ਹੇ ਜੋਗੀਓ, ਤੁਸੀਂ ਦੰਭ ਕਰਕੇ ਆਪਣੀ ਵਡਿਆਈ ਵਾਸਤੇ ਜਗਤ ਨੂੰ ਵਿਖਾਉਂਦੇ ਹੋ। ਤੁਹਾਡਾ ਇਹ ਭੇਖ ਧਾਰਨਾ ਝੂਠਾ ਹੈ, ਕਿਉਂਕਿ ਤੁਸੀਂ ਆਪ ਇਸ ਨੂੰ ਹਿਰਦੇ ਵਿੱਚ ਕਮਾਉਂਦੇ ਨਹੀਂ। ਨਾਮ ਸਿਮਰਨ ਤੋਂ ਬਿਨਾਂ ਪਰਮਾਤਮਾ ਨੂੰ ਕਿਸ ਤਰ੍ਹਾਂ ਪਾਓਗੇ? ਜਿਹੜੇ ਪੁਰਸ਼ ਜਗਤ ਨੂੰ ਨਾਸ਼ਵੰਤ ਜਾਣ ਲੈਂਦੇ ਹਨ, ਉਹ ਆਪਣੀ ਵਡਿਆਈ ਵਾਸਤੇ ਕੋਈ ਪਖੰਡ ਨਹੀਂ ਕਰਦੇ। ਜਿਹੜਾ ਪੁਰਸ਼ ਇੱਕ ਮਨ ਹੋ ਕੇ ਨਾਮ ਜਪਦਾ ਹੈ, ਉਹ ਨਾਮੀ ਪਰਮਾਤਮਾ ਵਿੱਚ ਮਿਲ ਜਾਂਦਾ ਹੈ। ਇਹ ਸ਼ਬਦ ਸੁਣ ਕੇ ਸਿੱਧ ਬਹੁਤ ਸ਼ਰਮਿੰਦੇ ਹੋ ਕੇ ਚੁੱਪ ਕਰ ਗਏ। ਉਪਰੰਤ ਆਦੇਸ਼ ਆਦੇਸ਼ ਕਰਕੇ ਗੋਰਖ ਮਤੇ ਅਸਥਾਨ ਤੇ ਆਪਣੇ ਗੁਰੂ ਗੋਰਖ ਪਾਸ ਜਾ ਬੈਠੇ। ਕਿਸੇ ਨੇ ਆਪਣੇ ਹੇਠਾਂ ਮਿਰਗਛਾਲਾ ਵਿਛਾ ਲਈ, ਕੋਈ ਬੈਰਾਗਣ ਉੱਤੇ ਬਾਹਾਂ ਰੱਖ ਕੇ ਬੈਠ ਗਿਆ। ਸਰੀਰ ਸੁਆਹ ਨਾਲ ਭਸਮੀਲੇ ਕਰਕੇ ਚੁੱਪ ਕਰਕੇ ਬੈਠ ਗਏ। ਕੁਝ ਸਮੇਂ ਉਪਰੰਤ ਗੁਰੂ ਜੀ ਵੀ ਉੱਥੇ ਹੀ ਪਹੁੰਚ ਗਏ ਤੇ ਸਾਰਿਆਂ ਨੂੰ ਆਦੇਸ਼ ਆਦੇਸ਼ ਕਰਕੇ ਇੱਕ ਸੁੱਕੇ ਪਿੱਪਲ ਹੇਠਾਂ ਬੈਠ ਗਏ। ਆਪ ਜੀ ਦੇ ਬੈਠਣ ਕਰਕੇ ਉਸ ਪਿੱਪਲ ਦੇ ਪੱਤੇ ਹਰੇ ਹੋ ਗਏ। ਹੰਕਾਰੀ ਸਿੱਧ ਇਹ ਕੌਤਕ ਵੇਖ ਕੇ ਬੜੇ ਹੈਰਾਨ ਹੋਏ। ਈਰਖਾ ਕਰਕੇ ਕਹਿਣ ਲੱਗੇ, ਤੂੰ ਕਿਸ ਦਾ ਸਿੱਖ ਹੈ? ਸਾਨੂੰ ਉਸ ਦਾ ਨਾਮ ਦੱਸ। ਕਿਸ ਦੁੱਖ ਕਰਕੇ ਤੂੰ ਇਹ ਭੇਖ ਧਾਰਨ ਕਰਕੇ ਘਰ ਤੋਂ ਭੱਜਾ ਹੋਇਆ ਹੈ? ਗੁਰੂ ਜੀ ਨੇ ਕਿਹਾ, ਮੈਂ ਤਨ ਮਨ ਤੇ ਬਾਣੀ ਕਰਕੇ ਪਰਮਾਤਮਾ ਦਾ ਸਿੱਖ ਹਾਂ, ਜਿਸ ਦੇ ਬਰਾਬਰ ਹੋਰ ਕੋਈ ਨਹੀਂ ਹੈ। ਸੱਚੇ ਸ਼ਬਦ ਦੇ ਆਧਾਰ ਤੇ ਮੈਂ ਸੰਸਾਰ ਦੇ ਬੰਧਨ ਨਾਸ ਕੀਤੇ ਹਨ। ਮੇਰੇ ਵਿੱਚ ਕੋਈ ਸ਼ਕਤੀ ਨਹੀਂ ਹੈ। ਮੈਂ ਇੱਧਰ ਉੱਧਰ ਜਗਤ ਦਾ ਤਮਾਸ਼ਾ ਵੇਖਦਾ ਫਿਰਦਾ ਹਾਂ। ਇਤਨੇ ਨੂੰ ਰਾਤ ਪੈ ਗਈ ਅਤੇ ਸਿੱਧ ਆਪੋ ਆਪਣੇ ਟਿਕਾਣਿਆਂ ਤੇ ਜਾ ਕੇ ਆਸਣ ਲਾ ਕੇ ਬੈਠ ਗਏ।
ਗੁਰੂ ਜੀ ਨੇ ਭਾਈ ਬਾਲੇ ਨੂੰ ਕਿਹਾ, ਉੱਠ ਭਾਈ ਬਾਲਾ, ਧੂਣੀ ਲਾ, ਸਰਦੀ ਦਾ ਸਮਾਂ ਹੈ। ਆਗਿਆ ਮੰਨ ਕੇ ਭਾਈ ਬਾਲਾ ਇੱਕ ਥਾਂ ਤੋਂ ਧੂਣੀ ਲੈ ਕੇ ਆ ਰਿਹਾ ਸੀ ਕਿ ਸਿੱਧਾਂ ਨੇ ਦੌੜ ਕੇ ਉਹਨਾਂ ਪਾਸੋਂ ਉਹ ਖੋਹ ਲਈ। ਜਦ ਭਾਈ ਬਾਲੇ ਨੇ ਇਹ ਗੱਲ ਗੁਰੂ ਜੀ ਨੂੰ ਦੱਸੀ ਤਾਂ ਉਹਨਾਂ ਨੇ ਕਿਹਾ, ਆਪਣੀ ਚਾਦਰ ਨੂੰ ਜ਼ੋਰ ਦੀ ਝਾੜ। ਜਦ ਭਾਈ ਬਾਲੇ ਨੇ ਚਾਦਰ ਝਾੜੀ ਤਾਂ ਉਸ ਵਿੱਚੋਂ ਚਾਰ ਮੈਂਗਣਾਂ ਨਿਕਲੀਆਂ। ਗੁਰੂ ਜੀ ਦੇ ਹੁਕਮ ਨਾਲ ਜਦ ਭਾਈ ਬਾਲੇ ਨੇ ਉਹਨਾਂ ਨੂੰ ਕੁੱਟ ਕੇ ਇਕੱਠਾ ਕਰਕੇ ਰੱਖਿਆ ਤਾਂ ਉਹਨਾਂ ਤੋਂ ਅਖੁੱਟ ਧੂਣੀ ਪੈਦਾ ਹੋ ਗਈ। ਸਿੱਧ ਇਸ ਨੂੰ ਵੇਖ ਕੇ ਬੜੇ ਹੈਰਾਨ ਹੋਏ ਅਤੇ ਉਸ ਧੂਣੀ ਨੂੰ ਬੁਝਾਉਣ ਵਾਸਤੇ ਬੜੇ ਜ਼ੋਰ ਦੀ ਹਨੇਰੀ ਚਲਾ ਦਿੱਤੀ, ਜਿਸ ਨਾਲ ਕਈ ਬ੍ਰਿਛ ਪੁੱਟੇ ਗਏ ਤੇ ਬੜੀ ਧੂੜ ਤੇ ਕੰਕਰ ਉੱਡਣ ਲੱਗੀ। ਜਦ ਉਹ ਪਿੱਪਲ ਵੀ ਉੱਡਣ ਲੱਗਾ ਜਿਸ ਹੇਠਾਂ ਗੁਰੂ ਜੀ ਬੈਠੇ ਸਨ ਤਾਂ ਗੁਰੂ ਜੀ ਨੇ ਕਿਹਾ, ਟਿਕਿਆ ਰਹੋ। ਤਦ ਉਹ ਬ੍ਰਿਛ ਜਿਉਂ ਦੀ ਤਿਉਂ ਅਡੋਲ ਟਿਕਿਆ ਰਿਹਾ। ਰਾਤ ਨੂੰ ਫਿਰ ਹਨੇਰੀ ਵਗੀ, ਉਸ ਨਾਲ ਸਿੱਧਾਂ ਦੀਆਂ ਸਾਰੀਆਂ ਧੂਣੀਆਂ ਉੱਡ ਗਈਆਂ। ਗੁਰੂ ਜੀ ਨੇ ਸਾਰੀ ਅਗਨੀ ਛੁਪਾ ਦਿੱਤੀ। ਸਿੱਧਾਂ ਨੇ ਵੇਖਿਆ ਕਿ ਗੁਰੂ ਜੀ ਦੀ ਧੂਣੀ ਤੋਂ ਬਿਨਾਂ ਹੋਰ ਕਿਤੇ ਵੀ ਅੱਗ ਨਹੀਂ ਹੈ। ਗੋਰਖ ਨੇ ਭਰਥਰੀ ਨੂੰ ਕਿਹਾ ਕਿ ਸ਼੍ਰੀ ਨਾਨਕ ਜੀ ਪਾਸੋਂ ਜਾ ਕੇ ਅੱਗ ਲੈ ਆਓ, ਹੋਰ ਕਿਤੇ ਅੱਗ ਨਹੀਂ ਹੈ। ਜਦ ਭਰਥਰੀ ਨੇ ਗੁਰੂ ਜੀ ਪਾਸੋਂ ਅੱਗ ਮੰਗੀ ਤਾਂ ਗੁਰੂ ਜੀ ਨੇ ਕਿਹਾ, ਜੇਕਰ ਗੋਰਖ ਦੀ ਇੱਕ ਮੁੰਦਰਾ ਤੇ ਇੱਕ ਖੜਾਓ ਲਿਆਓ ਤਾਂ ਅੱਗ ਮਿਲੇਗੀ। ਇਹ ਉੱਤਰ ਸੁਣ ਕੇ ਜਦ ਭਰਥਰੀ ਨੇ ਗੋਰਖ ਨੂੰ ਜਾ ਕੇ ਦੱਸਿਆ ਤਾਂ ਗੋਰਖ ਨੇ ਇਹ ਵਿਚਾਰ ਕਰਕੇ ਦੋਵੇਂ ਚੀਜ਼ਾਂ ਭੇਜ ਦਿੱਤੀਆਂ ਕਿ ਪਹਿਲਾਂ ਅੱਗ ਲੈ ਕੇ ਫਿਰ ਆਪਣੀ ਸ਼ਕਤੀ ਨਾਲ ਦੋਵੇਂ ਚੀਜ਼ਾਂ ਵਾਪਸ ਮੰਗਵਾ ਲਵਾਂਗਾ। ਭਰਥਰੀ ਨੇ ਮੁੰਦਰਾਂ ਤੇ ਖੜਾਵ ਗੋਰਖ ਤੋਂ ਲੈ ਕੇ ਗੁਰੂ ਜੀ ਨੂੰ ਦੇ ਕੇ ਅਗਨੀ ਲਿਜਾ ਕੇ ਸਿੱਧਾਂ ਨੂੰ ਜਾ ਦਿੱਤੀ। ਸਿੱਧਾਂ ਨੇ ਧੂਣੀਆਂ ਬਾਲ ਕੇ ਆਪਣੀ ਸਰਦੀ ਦੂਰ ਕਰ ਲਈ ਤਾਂ ਗੋਰਖ ਆਪਣੀ ਸ਼ਕਤੀ ਨਾਲ ਮੁੰਦਰਾਂ ਤੇ ਖੜਾਵ ਨੂੰ ਗੁਰੂ ਜੀ ਤੋਂ ਮੰਗਵਾਉਣ ਵਾਸਤੇ ਜ਼ੋਰ ਲਾ ਰਿਹਾ ਸੀ, ਪਰ ਉਸ ਦੀ ਕੋਈ ਸ਼ਕਤੀ ਨਾ ਚੱਲੀ। ਗੋਰਖ ਸ਼ਕਤੀਹੀਨ ਹੋ ਕੇ ਬੜਾ ਪਰੇਸ਼ਾਨ ਹੋ ਕੇ ਝੂਰਨ ਲੱਗਾ। ਭੰਗਰ ਆਪਣੇ ਗੁਰੂ ਦੀ ਇਹ ਦਸ਼ਾ ਵੇਖ ਕੇ ਗੁਰੂ ਜੀ ਪਾਸ ਆਣ ਕੇ ਆਪਣੀ ਸ਼ਕਤੀ ਨਾਲ ਮੁੰਦਰਾਂ ਤੇ ਖੜਾਵ ਲੈਣ ਲੱਗਾ, ਪਰ ਜਦ ਉਸ ਦੀ ਕੋਈ ਪੇਸ਼ ਨਾ ਗਈ ਤਾਂ ਉਸਨੇ ਗੁਰੂ ਜੀ ਨੂੰ ਆਖਿਆ ਕਿ ਮੇਰਾ ਇਹ ਤੂੰਬਾ ਹੁਣੇ ਹੀ ਤਤਛਣ ਦੁੱਧ ਨਾਲ ਭਰ ਦਿਓ। ਗੁਰੂ ਜੀ ਨੇ ਉਸ ਦਾ ਤੂੰਬਾ ਫੜ ਕੇ ਖੂਹ ਵਿੱਚੋਂ ਦੁੱਧ ਨਾਲ ਭਰ ਦਿੱਤਾ। ਭੰਗਰ ਨੇ ਆਣ ਕੇ ਉਹ ਦੁੱਧ ਸਾਰੇ ਸਿੱਧਾਂ ਵਿੱਚ ਵੰਡਿਆ, ਪਰ ਦੁੱਧ ਫੇਰ ਵੀ ਤੂੰਬੇ ਵਿੱਚੋਂ ਨਾ ਮੁੱਕਿਆ। ਇਹ ਵੇਖ ਕੇ ਸਾਰੇ ਸਿੱਧ ਹੈਰਾਨ ਹੋ ਗਏ। ਸ਼ੰਭੂਨਾਥ ਖੁਣਸ ਖਾ ਕੇ ਗੁਰੂ ਜੀ ਪਾਸ ਆਣ ਕੇ ਕਹਿਣ ਲੱਗਾ, ਹੁਣ ਪੁਰਬੀ ਦਾ ਸ਼ੁਭ ਸਮਾਂ ਹੈ, ਗੰਗਾ ਨੂੰ ਸਦਵਾਓ, ਉਸ ਵਿੱਚ ਸਾਰੇ ਮਿਲ ਕੇ ਇਸ਼ਨਾਨ ਕਰੀਏ। ਗੁਰੂ ਜੀ ਨੇ ਮਰਦਾਨੇ ਨੂੰ ਕਿਹਾ, ਮਰਦਾਨਾ, ਆਹ ਫਹੌੜੀ ਦੌੜ ਲੈ ਕੇ ਜਾਓ ਤੇ ਗੰਗਾ ਦੇ ਕੰਢੇ ਤੋਂ ਘਸੀਟ ਕੇ ਲੈ ਆਓ, ਪਿੱਛੇ ਮੁੜ ਕੇ ਨਾ ਵੇਖਣਾ। ਹੁਕਮ ਮੰਨ ਕੇ ਮਰਦਾਨਾ ਸ਼ੀਘਰ ਹੀ ਗੰਗਾ ਦੇ ਕਿਨਾਰੇ ਤੇ ਪਹੁੰਚ ਕੇ ਫਹੌੜੀ ਨੂੰ ਘਸੀਟ ਕੇ ਗੁਰੂ ਜੀ ਵੱਲ ਤੁਰ ਪਿਆ ਤੇ ਪਿੱਛੇ ਪਿੱਛੇ ਗੰਗਾ ਚੱਲ ਪਈ। ਕੁਝ ਅੱਗੇ ਆਣ ਕੇ ਜਦ ਮਰਦਾਨੇ ਦੇ ਮਨ ਵਿੱਚ ਸੰਸਾ ਹੋਇਆ ਤਾਂ ਉਸਨੇ ਪਿੱਛੇ ਭੌਂ ਕੇ ਵੇਖਿਆ ਕਿ ਗੰਗਾ ਪਿੱਛੇ ਆ ਰਹੀ ਹੈ ਕਿ ਨਹੀਂ, ਤਾਂ ਗੰਗਾ ਉੱਥੇ ਖੜ੍ਹੀ ਹੋ ਗਈ। ਤਦ ਇਹ ਸਾਰੀ ਗੱਲ ਜਦ ਮਰਦਾਨੇ ਨੇ ਗੁਰੂ ਜੀ ਨੂੰ ਆਣ ਕੇ ਦੱਸੀ ਤਾਂ ਸਾਰੇ ਸਿੱਧਾਂ ਨੇ ਵੀ ਸੁਣੀ। ਗੁਰੂ ਜੀ ਨੇ ਕਿਹਾ, ਮਰਦਾਨਾ, ਜੇ ਤੂੰ ਪਿੱਛੇ ਹਟ ਕੇ ਨਾ ਵੇਖਦਾ ਤਾਂ ਗੰਗਾ ਇੱਥੇ ਸਾਡੇ ਪਾਸ ਆ ਜਾਣੀ ਸੀ, ਪਰ ਹੇ ਸਿੱਧੋ, ਹੁਣ ਪਿੱਛੇ ਜਿੱਥੇ ਗੰਗਾ ਠਹਿਰ ਗਈ ਹੈ ਉੱਥੇ ਉੱਥੋਂ ਅੱਗੇ ਤੁਸੀਂ ਲੈ ਆਓ, ਸਾਨੂੰ ਇੱਥੇ ਹੀ ਇਸ਼ਨਾਨ ਕਰਾਓ।
ਤਦ ਸਾਰੇ ਸਿੱਧਾਂ ਨੇ ਆਪਣਾ ਪੂਰਾ ਤਾਣ ਲਾਇਆ, ਪਰ ਗੰਗਾ ਉੱਥੋਂ ਅੱਗੇ ਨਾ ਆਈ। ਸਾਰੇ ਸਿੱਧਾਂ ਨੇ ਲੱਜਤ ਹੋ ਕੇ ਗੁਰੂ ਜੀ ਨੂੰ ਨਮਸਕਾਰਾਂ ਕੀਤੀਆਂ। ਫਿਰ ਮਛੰਦਰ ਨਾਥ ਨੇ ਕਿਹਾ ਕਿ ਇੱਥੇ ਬੈਠੇ ਬੈਠੇ ਹੀ ਸਾਨੂੰ ਮਿੱਠੇ ਫਲ ਛਕਾਓ। ਇਸ ਸਮੇਂ ਗੁਰੂ ਜੀ ਇੱਕ ਰੀਠੇ ਦੇ ਬ੍ਰਿਛ ਹੇਠਾਂ ਬੈਠੇ ਸਨ। ਜਦ ਆਪ ਜੀ ਨੇ ਉੱਪਰ ਟਾਹਣ ਵੱਲ ਵੇਖਿਆ ਤਾਂ ਰੀਠੇ ਆਪ ਹੀ ਟੁੱਟ-ਟੁੱਟ ਕੇ ਮਛੰਦਰ ਦੇ ਅੱਗੇ ਡਿੱਗਣ ਲੱਗ ਪਏ। ਜਦ ਮਛੰਦਰ ਨੇ ਰੀਠਾ ਮੂੰਹ ਵਿੱਚ ਪਾ ਕੇ ਖਾਧਾ ਤਾਂ ਉਸ ਨੂੰ ਬਹੁਤ ਮਿੱਠਾ ਵੇਖ ਕੇ ਸਿੱਧਾਂ ਨੂੰ ਕਹਿਣ ਲੱਗਾ, ਰੀਠਾ ਫਲ ਤਾਂ ਬੜਾ ਕੌੜਾ ਹੁੰਦਾ ਹੈ, ਪਰ ਇਹ ਬੜਾ ਮਿੱਠਾ ਹੈ, ਛੱਡਣ ਨੂੰ ਮਨ ਨਹੀਂ ਕਰਦਾ। ਤਦ ਸਾਰੇ ਸਿੱਧਾਂ ਨੇ ਰੱਜ ਕੇ ਖਾਧੇ। ਜਦ ਹੋਰ ਸਿੱਧ ਉਸ ਟਾਹਣ ਦੇ ਰੀਠੇ ਖਾਣ ਲੱਗੇ ਜਿਸ ਪਾਸ ਹੇਠ ਉਹ ਆਪ ਬੈਠੇ ਸਨ, ਤਾਂ ਉਹ ਬਹੁਤ ਕੌੜੇ ਵੇਖ ਕੇ ਮਨ ਵਿੱਚ ਪਛਤਾਉਣ ਲੱਗੇ। ਤਦ ਗੁਰੂ ਜੀ ਨੇ ਕਿਹਾ, ਆਪਣੇ ਪਾਸੇ ਦੇ ਅਸਾਂ ਮਿੱਠੇ ਕਰ ਦਿੱਤੇ ਹਨ, ਹੁਣ ਤੁਸੀਂ ਆਪਣੇ ਪਾਸੇ ਦੇ ਮਿੱਠੇ ਕਰ ਲਵੋ। ਪਰ ਸਿੱਧਾਂ ਤੋਂ ਉਹ ਰੀਠੇ ਮਿੱਠੇ ਨਾ ਹੋਏ। ਇਸ ਬ੍ਰਿਛ ਦਾ ਅਜੇ ਤੱਕ ਇੱਕ ਪਾਸਾ ਮਿੱਠਾ ਤੇ ਇੱਕ ਪਾਸਾ ਕੌੜਾ ਹੈ, ਜੋ ਜ਼ਿਲ੍ਹਾ ਪੀਲੀਭੀਤ ਵਿੱਚ ਪ੍ਰਗਟ ਹੈ। ਜਦ ਇਸ ਤਰ੍ਹਾਂ ਸਿੱਧ ਬੜੇ ਸ਼ਰਮਿੰਦੇ ਹੋ ਗਏ ਤਾਂ ਫਿਰ ਉਹਨਾਂ ਨੇ ਇੱਕ ਟੋਆ ਪੁੱਟ ਕੇ ਵਿੱਚ ਇੱਕ ਬਾਲਕ ਨੂੰ ਬਿਠਾ ਕੇ ਗੁਰੂ ਜੀ ਨੂੰ ਕਿਹਾ, ਇਹ ਜਗ੍ਹਾ ਸਾਡੀ ਹੈ, ਤੁਸੀਂ ਇੱਥੋਂ ਚਲੇ ਜਾਵੋ, ਜੇ ਯਕੀਨ ਨਹੀਂ ਤਾਂ ਧਰਤੀ ਨੂੰ ਬੁਲਾ ਕੇ ਪੁੱਛ ਲਵੋ ਕਿ ਇਹ ਕਿਸ ਦੀ ਹੈ। ਤਦ ਗੁਰੂ ਜੀ ਨੇ ਕਿਹਾ, ਸ਼ਕਤੀਵਾਨ ਤਾਂ ਇੱਕ ਪਰਮਾਤਮਾ ਹੀ ਹੈ, ਸਾਡੇ ਵਿੱਚ ਕੋਈ ਸ਼ਕਤੀ ਨਹੀਂ ਹੈ, ਤੁਹਾਨੂੰ ਆਪਣੀ ਸ਼ਕਤੀ ਦਾ ਹੰਕਾਰ ਹੈ, ਤੁਸੀਂ ਧਰਤੀ ਨੂੰ ਬੁਲਾ ਕੇ ਵਿਖਾਓ, ਅਸੀਂ ਤਾਂ ਵੇਖਣ ਵਾਲੇ ਹੀ ਹਾਂ। ਤਦ ਸਿੱਧਾਂ ਨੇ ਕਿਹਾ, ਹੇ ਧਰਤੀ, ਜੇ ਤੂੰ ਸਾਡੀ ਹੈ ਤਾਂ ਤਿੰਨ ਵਾਰ ਕਹੋ ਕਿ ਮੈਂ ਸਿੱਧਾਂ ਦੀ ਹਾਂ। ਜਦ ਤੀਜੀ ਵਾਰ ਬੋਲਣ ਲੱਗਾ ਤਾਂ ਗੁਰੂ ਜੀ ਨੇ ਕਿਹਾ, ਤੂੰ ਅਜੇ ਤੱਕ ਬੋਲਣ ਜੋਗਾ ਰਹਿ ਗਿਆ ਹੈ। ਇਹ ਬਚਨ ਸੁਣ ਕੇ ਬਾਲਕ ਦੀ ਮੌਤ ਹੋ ਗਈ। ਜਦ ਸਿੱਧਾਂ ਨੂੰ ਤੀਸਰੀ ਵਾਰ ਕੋਈ ਉੱਤਰ ਨਾ ਆਇਆ ਤਾਂ ਉਹਨਾਂ ਕੁਝ ਚਿਰ ਪਿੱਛੋਂ ਧਰਤੀ ਨੂੰ ਪੁੱਟ ਕੇ ਵੇਖਿਆ ਤਾਂ ਬਾਲਕ ਮਰਿਆ ਹੋਇਆ ਵੇਖ ਕੇ ਬੜੇ ਸ਼ਰਮਿੰਦੇ ਹੋਏ। ਕੁਝ ਚਿਰ ਪਿੱਛੋਂ ਫਿਰ ਪ੍ਰਾਣਨਾਥ ਤੇ ਮੰਗਲਨਾਥ ਨੇ ਗੁਰੂ ਜੀ ਦੀ ਉਸਤਤੀ ਕਰਕੇ ਬੇਨਤੀ ਕੀਤੀ ਕਿ ਗੁਰੂ ਗੋਰਖ ਦੀਆਂ ਮੁੰਦਰਾਂ ਤੇ ਖੜਾਵ ਦੋਵੇਂ ਸ਼ਕਤੀ ਸਹਿਤ ਉਸ ਨੂੰ ਵਾਪਸ ਕਰ ਦਿਓ ਅਤੇ ਮੁਰਦਾ ਬਾਲਕ ਨੂੰ ਸੁਰਜੀਤ ਕਰ ਦਿਓ। ਤਦ ਗੁਰੂ ਜੀ ਨੇ ਦਿਆਲੂ ਹੋ ਕੇ ਖੜਾਵ ਤੇ ਮੁੰਦਰਾਂ ਤੇ ਸ਼ਕਤੀ ਉਹਨਾਂ ਨੂੰ ਦੇ ਦਿੱਤੀਆਂ ਤੇ ਕਿਹਾ ਕਿ ਖੜਾਵ ਉਸ ਮੁਰਦੇ ਬਾਲਕ ਦੇ ਸਿਰ ਤੇ ਲਾਉਂਗੇ ਤਾਂ ਉਹ ਸੁਰਜੀਤ ਹੋ ਜਾਏਗਾ। ਦੋਵੇਂ ਸਿੱਧ ਬੜੀ ਪ੍ਰਸੰਨਤਾ ਨਾਲ ਆਦੇਸ਼ ਆਦੇਸ਼ ਆਖ ਕੇ ਆਪਣੇ ਟਿਕਾਣੇ ਨੂੰ ਚਲੇ ਗਏ। ਉਸ ਦਿਨ ਤੋਂ ਜਿੱਥੇ ਗੁਰੂ ਜੀ ਨੇ ਸਿੱਧਾਂ ਉੱਤੇ ਵਿਜੇ ਪਾਈ ਸੀ, ਉਸ ਗੋਰਖ ਮਤਾ ਸਥਾਨ ਦਾ ਨਾਮ ਨਾਨਕ ਮਤਾ ਪ੍ਰਸਿੱਧ ਹੋ ਗਿਆ। ਉਪਰੰਤ ਗੁਰੂ ਜੀ ਜੀਵਾਂ ਦੀ ਕਲਿਆਣ ਕਰਨ ਵਾਸਤੇ ਇੱਥੋਂ ਅੱਗੇ ਨੂੰ ਵਿਦਾ ਹੋ ਗਏ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।